ਪੈਂਦਾ ਮਰਨਾ।
ਸੇਵਾ ਸਾਹਿਬ ਦੀ ਨਿਭਾਉਣੀ ਬੜੀ ਔਖੀ ਹੈ, ਜਿਉਂਦਿਆਂ ਨੂੰ ਪੈਂਦਾ ਮਰਨਾ। ਸੇਵਾ ਸਾਹਿਬ ਦੀ ਨਿਭਾਉਣੀ ਬੜੀ ਔਖੀ ਹੈ, ਜਿਉਂਦਿਆਂ ਨੂੰ ਪੈਂਦਾ ਮਰਨਾ।
ਕਮਾਉਣੀ ਬੜੀ ਔਖੀ ਐ, ਜਿਉਂਦਿਆਂ ਨੂੰ ਪੈਂਦਾ ਮਰਨਾ। ਸੇਵਾ ਸਾਹਿਬ ਦੀ ਕਮਾਉਣੀ ਬੜੀ ਔਖੀ ਐ, ਜਿਉਂਦਿਆਂ ਨੂੰ ਪੈਂਦਾ ਮਰਨਾ। ਦੀ ਕਮਾਉਣੀ ਬੜੀ ਔਖੀ ਐ, ਜਿਉਂਦਿਆਂ ਨੂੰ ਪੈਂਦਾ ਮਰਨਾ। ਸੇਵਾ ਸਾਹਿਬ ਦੀ ਕਮਾਉਣੀ ਬੜੀ ਔਖੀ ਐ, ਜਿਉਂਦਿਆਂ ਨੂੰ ਪੈਂਦਾ ਮਰਨਾ।
ਜਿਉਂਦੇ ਮਰਨ ਦਾ ਅਰਥ ਭਾਵ ਕੀ ਹੈ? ਆਪਣੇ ਮਨ ਦੀ ਮੱਤ ਛੱਡਣੀ ਪੈਂਦੀ ਹੈ, ਦੁਨੀਆ ਦੀ ਪਰਵਾਹ ਛੱਡਣੀ ਪੈਂਦੀ ਹੈ, ਫੇਰ ਕਿਤੇ ਸੇਵਾ ਨਿਭਾ ਹੁੰਦੀ ਹੈ। ਨਹੀਂ ਤਾਂ ਆਪਣਾ ਸੁਭਾਅ, ਜੇ ਚਾਰ ਬੰਦੇ ਆਪਣੀ ਵਡਿਆਈ ਕਰਦੇ ਆ ਫਿਰ ਆਪਾਂ ਫੁੱਲਿਆਂ ਨਹੀਂ ਸਮਾਉਂਦੇ, ਜੇ ਚਾਰ ਬੰਦੇ ਨਿੰਦਿਆ ਕਰ ਦੇਣ ਤੇ ਗੁਰੂ ਵੱਲ ਨੂੰ ਮੂੰਹ ਨਹੀਂ ਕਰਦੇ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਬਾਬਾ ਅਮਰਦਾਸ ਜੀ ਨੂੰ ਲੋਕਾਂ ਨੇ ਤਾਨੇ ਮਿਹਣੇ ਮਾਰੇ, ਕਹਿੰਦੇ ਦੱਸ ਇਹ ਦੋ ਰੋਟੀਆਂ ਖਾਤਰ ਕੁੜਮਾਂ ਦਾ ਪਾਣੀ ਢੋਂਦਾ ਫਿਰਦਾ, ਦੋ ਰੋਟੀਆਂ ਖਾਤਰ ਇੱਥੇ ਇਹ ਕੱਪੜੇ ਲੀੜੇ ਧੋਂਦਾ ਫਿਰਦਾ ਆਪਣੇ ਕੁੜਮ ਦੇ। ਇਹ ਪਹਿਲਾਂ ਤੋਂ ਹੀ ਚੱਲੀ ਆਉਂਦੇ ਨੇ। ਹੁਣ ਲੋਕ ਕੀ ਕਹਿਣਗੇ ਜੀ, ਅਸੀਂ ਜੇ ਐਂ ਕਰਦੇ ਆ ਲੋਕ ਸਾਨੂੰ ਐਂ ਕਹਿੰਦੇ ਆ। ਅੱਜ ਦੇ ਲੋਕਾਂ ਨੂੰ ਗੁਰੂ ਦਾ ਡਰ ਨਹੀਂ, ਪਰਮੇਸ਼ਰ ਦਾ ਡਰ ਨਹੀਂ, ਬੰਦਾ ਬੰਦੇ ਤੋਂ ਹੀ ਡਰੀ ਜਾਂਦਾ, ਕਿਉਂਕਿ ਇਹਨੂੰ ਗੁਰੂ ਦੀ।